ਆਪਣੇ ਕੋਲ ਨਾ ਪਹਿਲਾਂ 2 ਦਿਨ ਪਹਿਲਾਂ ਬਾਬਾ ਜੀ ਆਏ ਸੀਗੇ, ਅੰਮ੍ਰਿਤਪਾਲ ਮਹਿਰੋਂ ਬਾਬਾ ਜੀ, ਤੇ ਉਹਨਾਂ ਨਾਲ ਆਪਣੀ ਗੱਲ ਹੋਈ ਸੀ। ਤੇ ਜਿੱਥੇ ਆਪਣੀ ਗਲਤੀ ਸੀ, ਜਿਹੜਾ ਅੱਜ ਕੱਲ੍ਹ ਸਾਡਾ ਮੁੱਦਾ ਭਖਿਆ ਹੋਇਆ, ਬਾਬਾ ਜੀ ਨੇ ਆਪਣਾ ਸਾਥ ਦਿੱਤਾ ਸੀਗਾ। ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ। ਅੱਜ ਤੋਂ ਬਾਅਦ ਕਦੇ ਵੀ ਮੇਰੇ ਪੇਜ ਤੋਂ ਇੱਦਾਂ ਦੀ ਨਾ ਕੋਈ ਵੀਡੀਓਸ ਆਊਗੀ, ਨਾ ਕੋਈ ਇੱਦਾਂ ਦੀ ਮੇਰੇ ਪੇਜ ਤੋਂ ਕਦੇ ਵੀ ਕੋਈ ਲਾਈਵ ਆਊਗਾ। ਆਪਣੇ ਕੋਲ ਨਾ ਪਹਿਲਾਂ 2 ਦਿਨ ਪਹਿਲਾਂ ਬਾਬਾ ਜੀ ਆਏ ਸੀਗੇ, ਅੰਮ੍ਰਿਤਪਾਲ ਮਹਿਰੋਂ ਬਾਬਾ ਜੀ, ਤੇ ਉਹਨਾਂ ਨਾਲ ਆਪਣੀ ਗੱਲ ਹੋਈ ਸੀ। ਤੇ ਜਿੱਥੇ ਆਪਣੀ ਗਲਤੀ ਸੀ, ਜਿਹੜਾ ਅੱਜ ਕੱਲ੍ਹ ਸਾਡਾ ਮੁੱਦਾ ਭਖਿਆ ਹੋਇਆ, ਬਾਬਾ ਜੀ ਨੇ ਆਪਣਾ ਸਾਥ ਦਿੱਤਾ ਸੀਗਾ। ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ। ਅੱਜ ਤੋਂ ਬਾਅਦ ਕਦੇ ਵੀ ਮੇਰੇ ਪੇਜ ਤੋਂ ਇੱਦਾਂ ਦੀ ਨਾ ਕੋਈ ਵੀਡੀਓਸ ਆਊਗੀ, ਨਾ ਕੋਈ ਇੱਦਾਂ ਦੀ ਮੇਰੇ ਪੇਜ ਤੋਂ ਕਦੇ ਵੀ ਕੋਈ ਲਾਈਵ ਆਊਗਾ। ਆਪਣੇ ਕੋਲ ਨਾ ਪਹਿਲਾਂ 2 ਦਿਨ ਪਹਿਲਾਂ ਬਾਬਾ ਜੀ ਆਏ ਸੀਗੇ, ਅੰਮ੍ਰਿਤਪਾਲ ਮਹਿਰੋਂ ਬਾਬਾ ਜੀ, ਤੇ ਉਹਨਾਂ ਨਾਲ ਆਪਣੀ ਗੱਲ ਹੋਈ ਸੀ। ਤੇ ਜਿੱਥੇ ਆਪਣੀ ਗਲਤੀ ਸੀ, ਜਿਹੜਾ ਅੱਜ ਕੱਲ੍ਹ ਸਾਡਾ ਮੁੱਦਾ ਭਖਿਆ ਹੋਇਆ, ਬਾਬਾ ਜੀ ਨੇ ਆਪਣਾ ਸਾਥ ਦਿੱਤਾ ਸੀਗਾ। ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ। ਅੱਜ ਤੋਂ ਬਾਅਦ ਕਦੇ ਵੀ ਮੇਰੇ ਪੇਜ ਤੋਂ ਇੱਦਾਂ ਦੀ ਨਾ ਕੋਈ ਵੀਡੀਓਸ ਆਊਗੀ, ਨਾ ਕੋਈ ਇੱਦਾਂ ਦੀ ਮੇਰੇ ਪੇਜ ਤੋਂ ਕਦੇ ਵੀ ਕੋਈ ਲਾਈਵ ਆਊਗਾ। ਆਪਣੇ ਕੋਲ ਨਾ ਪਹਿਲਾਂ 2 ਦਿਨ ਪਹਿਲਾਂ ਬਾਬਾ ਜੀ ਆਏ ਸੀਗੇ, ਅੰਮ੍ਰਿਤਪਾਲ ਮਹਿਰੋਂ ਬਾਬਾ ਜੀ, ਤੇ ਉਹਨਾਂ ਨਾਲ ਆਪਣੀ ਗੱਲ ਹੋਈ ਸੀ। ਤੇ ਜਿੱਥੇ ਆਪਣੀ ਗਲਤੀ ਸੀ, ਜਿਹੜਾ ਅੱਜ ਕੱਲ੍ਹ ਸਾਡਾ ਮੁੱਦਾ ਭਖਿਆ ਹੋਇਆ, ਬਾਬਾ ਜੀ ਨੇ ਆਪਣਾ ਸਾਥ ਦਿੱਤਾ ਸੀਗਾ। ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ। ਅੱਜ ਤੋਂ ਬਾਅਦ ਕਦੇ ਵੀ ਮੇਰੇ ਪੇਜ ਤੋਂ ਇੱਦਾਂ ਦੀ ਨਾ ਕੋਈ ਵੀਡੀਓਸ ਆਊਗੀ, ਨਾ ਕੋਈ ਇੱਦਾਂ ਦੀ ਮੇਰੇ ਪੇਜ ਤੋਂ ਕਦੇ ਵੀ ਕੋਈ ਲਾਈਵ ਆਊਗਾ। ਆਪਣੇ ਕੋਲ ਨਾ ਪਹਿਲਾਂ 2 ਦਿਨ ਪਹਿਲਾਂ ਬਾਬਾ ਜੀ ਆਏ ਸੀਗੇ, ਅੰਮ੍ਰਿਤਪਾਲ ਮਹਿਰੋਂ ਬਾਬਾ ਜੀ, ਤੇ ਉਹਨਾਂ ਨਾਲ ਆਪਣੀ ਗੱਲ ਹੋਈ ਸੀ। ਤੇ ਜਿੱਥੇ ਆਪਣੀ ਗਲਤੀ ਸੀ, ਜਿਹੜਾ ਅੱਜ ਕੱਲ੍ਹ ਸਾਡਾ ਮੁੱਦਾ ਭਖਿਆ ਹੋਇਆ, ਬਾਬਾ ਜੀ ਨੇ ਆਪਣਾ ਸਾਥ ਦਿੱਤਾ ਸੀਗਾ। ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ। ਅੱਜ ਤੋਂ ਬਾਅਦ ਕਦੇ ਵੀ ਮੇਰੇ ਪੇਜ ਤੋਂ ਇੱਦਾਂ ਦੀ ਨਾ ਕੋਈ ਵੀਡੀਓਸ ਆਊਗੀ, ਨਾ ਕੋਈ ਇੱਦਾਂ ਦੀ ਮੇਰੇ ਪੇਜ ਤੋਂ ਕਦੇ ਵੀ ਕੋਈ ਲਾਈਵ ਆਊਗਾ। ਆਪਣੇ ਕੋਲ ਨਾ ਪਹਿਲਾਂ 2 ਦਿਨ ਪਹਿਲਾਂ ਬਾਬਾ ਜੀ ਆਏ ਸੀਗੇ, ਅੰਮ੍ਰਿਤਪਾਲ ਮਹਿਰੋਂ ਬਾਬਾ ਜੀ, ਤੇ ਉਹਨਾਂ ਨਾਲ ਆਪਣੀ ਗੱਲ ਹੋਈ ਸੀ। ਤੇ ਜਿੱਥੇ ਆਪਣੀ ਗਲਤੀ ਸੀ, ਜਿਹੜਾ ਅੱਜ ਕੱਲ੍ਹ ਸਾਡਾ ਮੁੱਦਾ ਭਖਿਆ ਹੋਇਆ, ਬਾਬਾ ਜੀ ਨੇ ਆਪਣਾ ਸਾਥ ਦਿੱਤਾ ਸੀਗਾ। ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ। ਅੱਜ ਤੋਂ ਬਾਅਦ ਕਦੇ ਵੀ ਮੇਰੇ ਪੇਜ ਤੋਂ ਇੱਦਾਂ ਦੀ ਨਾ ਕੋਈ ਵੀਡੀਓਸ ਆਊਗੀ, ਨਾ ਕੋਈ ਇੱਦਾਂ ਦੀ ਮੇਰੇ ਪੇਜ ਤੋਂ ਕਦੇ ਵੀ ਕੋਈ ਲਾਈਵ ਆਊਗਾ। ਆਪਣੇ ਕੋਲ ਨਾ ਪਹਿਲਾਂ 2 ਦਿਨ ਪਹਿਲਾਂ ਬਾਬਾ ਜੀ ਆਏ ਸੀਗੇ, ਅੰਮ੍ਰਿਤਪਾਲ ਮਹਿਰੋਂ ਬਾਬਾ ਜੀ, ਤੇ ਉਹਨਾਂ ਨਾਲ ਆਪਣੀ ਗੱਲ ਹੋਈ ਸੀ। ਤੇ ਜਿੱਥੇ ਆਪਣੀ ਗਲਤੀ ਸੀ, ਜਿਹੜਾ ਅੱਜ ਕੱਲ੍ਹ ਸਾਡਾ ਮੁੱਦਾ ਭਖਿਆ ਹੋਇਆ, ਬਾਬਾ ਜੀ ਨੇ ਆਪਣਾ ਸਾਥ ਦਿੱਤਾ ਸੀਗਾ। ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ, ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ। ਅੱਜ ਤੋਂ ਬਾਅਦ ਕਦੇ ਵੀ ਮੇਰੇ ਪੇਜ ਤੋਂ ਇੱਦਾਂ ਦੀ ਨਾ ਕੋਈ ਵੀਡੀਓਸ ਆਊਗੀ, ਨਾ ਕੋਈ ਇੱਦਾਂ ਦੀ ਮੇਰੇ ਪੇਜ ਤੋਂ ਕਦੇ ਵੀ ਕੋਈ ਲਾਈਵ ਆਊਗਾ। ਆਪਣੇ ਕੋਲ ਨਾ ਪਹਿਲਾਂ 2 ਦਿਨ ਪਹਿਲਾਂ ਬਾਬਾ ਜੀ ਆਏ ਸੀਗੇ, ਅੰਮ੍ਰਿਤਪਾਲ ਮਹਿਰੋਂ ਬਾਬਾ ਜੀ, ਤੇ ਉਹਨਾਂ ਨਾਲ ਆਪਣੀ ਗੱਲ ਹੋਈ ਸੀ। ਤੇ ਜਿੱਥੇ ਆਪਣੀ ਗਲਤੀ ਸੀ, ਜਿਹੜਾ ਅੱਜ ਕੱਲ੍ਹ ਸਾਡਾ ਮੁੱਦਾ ਭਖਿਆ ਹੋਇਆ, ਬਾਬਾ ਜੀ ਨੇ ਆਪਣਾ ਸਾਥ ਦਿੱਤਾ ਸੀਗਾ। ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ, ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ। ਅੱਜ ਤੋਂ ਬਾਅਦ ਕਦੇ ਵੀ ਮੇਰੇ ਪੇਜ ਤੋਂ ਇੱਦਾਂ ਦੀ ਨਾ ਕੋਈ ਵੀਡੀਓਸ ਆਊਗੀ, ਨਾ ਕੋਈ ਇੱਦਾਂ ਦੀ ਮੇਰੇ ਪੇਜ ਤੋਂ ਕਦੇ ਵੀ ਕੋਈ ਲਾਈਵ ਆਊਗਾ। ਆਪਣੇ ਕੋਲ ਨਾ ਪਹਿਲਾਂ 2 ਦਿਨ ਪਹਿਲਾਂ ਬਾਬਾ ਜੀ ਆਏ ਸੀਗੇ, ਅੰਮ੍ਰਿਤਪਾਲ ਮਹਿਰੋਂ ਬਾਬਾ ਜੀ, ਤੇ ਉਹਨਾਂ ਨਾਲ ਆਪਣੀ ਗੱਲ ਹੋਈ ਸੀ। ਤੇ ਜਿੱਥੇ ਆਪਣੀ ਗਲਤੀ ਸੀ, ਜਿਹੜਾ ਅੱਜ ਕੱਲ੍ਹ ਸਾਡਾ ਮੁੱਦਾ ਭਖਿਆ ਹੋਇਆ, ਬਾਬਾ ਜੀ ਨੇ ਆਪਣਾ ਸਾਥ ਦਿੱਤਾ ਸੀਗਾ। ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ, ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ। ਅੱਜ ਤੋਂ ਬਾਅਦ ਕਦੇ ਵੀ ਮੇਰੇ ਪੇਜ ਤੋਂ ਇੱਦਾਂ ਦੀ ਨਾ ਕੋਈ ਵੀਡੀਓਸ ਆਊਗੀ, ਨਾ ਕੋਈ ਇੱਦਾਂ ਦੀ ਮੇਰੇ ਪੇਜ ਤੋਂ ਕਦੇ ਵੀ ਕੋਈ ਲਾਈਵ ਆਊਗਾ। ਆਪਣੇ ਕੋਲ ਨਾ ਪਹਿਲਾਂ 2 ਦਿਨ ਪਹਿਲਾਂ ਬਾਬਾ ਜੀ ਆਏ ਸੀਗੇ, ਅੰਮ੍ਰਿਤਪਾਲ ਮਹਿਰੋਂ ਬਾਬਾ ਜੀ, ਤੇ ਉਹਨਾਂ ਨਾਲ ਆਪਣੀ ਗੱਲ ਹੋਈ ਸੀ। ਤੇ ਜਿੱਥੇ ਆਪਣੀ ਗਲਤੀ ਸੀ, ਜਿਹੜਾ ਅੱਜ ਕੱਲ੍ਹ ਸਾਡਾ ਮੁੱਦਾ ਭਖਿਆ ਹੋਇਆ, ਬਾਬਾ ਜੀ ਨੇ ਆਪਣਾ ਸਾਥ ਦਿੱਤਾ ਸੀਗਾ। ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ, ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ। ਅੱਜ ਤੋਂ ਬਾਅਦ ਕਦੇ ਵੀ ਮੇਰੇ ਪੇਜ ਤੋਂ ਇੱਦਾਂ ਦੀ ਨਾ ਕੋਈ ਵੀਡੀਓਸ ਆਊਗੀ, ਨਾ ਕੋਈ ਇੱਦਾਂ ਦੀ ਮੇਰੇ ਪੇਜ ਤੋਂ ਕਦੇ ਵੀ ਕੋਈ ਲਾਈਵ ਆਊਗਾ। ਆਪਣੇ ਕੋਲ ਨਾ ਪਹਿਲਾਂ 2 ਦਿਨ ਪਹਿਲਾਂ ਬਾਬਾ ਜੀ ਆਏ ਸੀਗੇ, ਅੰਮ੍ਰਿਤਪਾਲ ਮਹਿਰੋਂ ਬਾਬਾ ਜੀ, ਤੇ ਉਹਨਾਂ ਨਾਲ ਆਪਣੀ ਗੱਲ ਹੋਈ ਸੀ। ਤੇ ਜਿੱਥੇ ਆਪਣੀ ਗਲਤੀ ਸੀ, ਜਿਹੜਾ ਅੱਜ ਕੱਲ੍ਹ ਸਾਡਾ ਮੁੱਦਾ ਭਖਿਆ ਹੋਇਆ, ਬਾਬਾ ਜੀ ਨੇ ਆਪਣਾ ਸਾਥ ਦਿੱਤਾ ਸੀਗਾ। ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ, ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ। ਅੱਜ ਤੋਂ ਬਾਅਦ ਕਦੇ ਵੀ ਮੇਰੇ ਪੇਜ ਤੋਂ ਇੱਦਾਂ ਦੀ ਨਾ ਕੋਈ ਵੀਡੀਓਸ ਆਊਗੀ, ਨਾ ਕੋਈ ਇੱਦਾਂ ਦੀ ਮੇਰੇ